ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਉਂਦੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਬਹੁਤ ਲੰਬਾ ਅਰਸਾ ਹੋ ਗਿਆ ਜੀ, ਟਾਈਮ ਦਾ ਤਾਂ ਮੈਨੂੰ ਯਾਦ ਨਹੀਂ, ਪਰ ਇੰਨਾ ਹੈ ਕਿ ਬਹੁਤ ਲੰਬਾ ਟਾਈਮ ਹੋ ਗਿਆ ਜੀ।
ਕਿਹੋ ਜਿਹਾ ਲੱਗਦਾ ਹੈ ਵੀ ਜਦੋਂ ਇੱਥੇ ਆਉਂਦੇ ਹੋ, ਸੰਗਤਾਂ ਨਾਲ ਵਿਚਰਦੇ ਹੋ ਤੇ ਬਾਣੀ ਪੜ੍ਹਦੇ ਹੋ?
ਇੱਥੇ ਤਾਂ ਜਦੋਂ ਆਈਦਾ ਜੀ, ਐਂ ਲੱਗਦਾ ਗੁਰੂ ਦੀ ਗੋਦੀ ਜਾ ਕੇ ਬਹਿ ਗਏ ਹੁੰਦੇ ਆ ਜਿਵੇਂ ਵੀ। ਇੰਨੀ ਸੰਗਤ ਦੇਖੀ ਦਾ, ਸੰਗਤ ਦਾ ਤਾਂ ਜਿਵੇਂ ਹੜ੍ਹ ਹੀ ਆਇਆ ਬਾਈ ਮਹਾਰਾਜ ਦਾ। ਦੇਖ ਕੇ ਮਨ 'ਚ ਬਹੁਤ ਸਕੂਨ ਮਿਲਦਾ ਜੀ, ਖੁਸ਼ੀ ਮਹਿਸੂਸ ਹੁੰਦੀ ਹੈ ਜੀ ਦੇਖ ਕੇ।
ਜੀਵਨ ਦੇ ਵਿੱਚ ਕੀ ਫਰਕ ਵੇਖਣ ਨੂੰ ਮਿਲਦਾ ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ, ਗੁਰੂ ਘਰ ਆਉਂਦੇ ਹਾਂ?
ਦੇਖੋ, ਜਦੋਂ ਦਾ ਆਪਾਂ ਜੁੜਦੇ ਆ, ਬਾਣੀ ਦੇ ਨਾਲ ਜੁੜਦੇ ਆ, ਪਤਾ ਹੀ ਨਹੀਂ ਲੱਗਦਾ ਜੀ। ਮਹਾਰਾਜ ਜੀ ਇੰਨੀਆਂ ਕੁ ਝੋਲੀਆਂ ਭਰ ਦਿੰਦੇ, ਜੋ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਦੇ ਦਿੰਦਾ ਮਹਾਰਾਜ। ਆਪਣੀ ਆਪਣੀ ਇੱਕ ਸ਼ਰਧਾ ਹੁੰਦੀ ਹਰ ਕਿਸੇ ਦੀ, ਕੋਈ ਕੀ ਪ੍ਰਾਪਤ ਕਰ ਜਾਂਦਾ, ਕੋਈ ਕੀ ਪ੍ਰਾਪਤ ਕਰ ਜਾਂਦਾ ਜੀ।
ਜਦੋਂ ਆਪਾਂ ਕੁਛ ਵੀ ਸੱਚੇ ਦਿਲੋਂ ਇੱਥੋਂ ਆ ਕੇ ਮੰਗੀਏ ਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ। ਤੁਹਾਡੇ ਨਾਲ ਕੁਛ ਇੱਥੋਂ ਮੰਗਿਆ ਹੋਵੇ ਤੁਸੀਂ ਤੇ ਪੂਰਾ ਹੋਇਆ, ਸਾਡੇ ਨਾਲ ਸਾਂਝਾ ਕਰੋਗੇ?
ਬਾਬਾ ਜੀ ਨੇ ਕਦੀ ਨਾ ਤਾਂ ਕੀਤੀ ਨਹੀਂ ਕਦੀ ਕਿਸੇ ਨੂੰ ਜੀ। ਇੱਥੇ ਮੈਂ ਕੀ, ਜਿਹੜਾ ਆਇਆ ਸਾਰੇ ਝੋਲੀਆਂ ਭਰ ਕੇ ਗਏ ਆ ਜੀ। ਤੇ ਬਾਬੇ ਦੇ ਦਰ ਤੇ ਤਾਂ ਜੀ ਇੱਥੇ ਨਾ ਦਾ ਤਾਂ ਸਵਾਲ ਹੀ ਨਹੀਂ ਹੈਗਾ ਜੀ ਕੋਈ।